ਪਿਆਰ ਨਾਲ ਆਖੋ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਹੁਣ ਬਾਬਾ ਜੇਠਾ ਜੀ ਇਵੇਂ ਸੇਵਾ ਕਰ ਰਹੇ ਨੇ। ਸੇਵਾ ਕਰਦਿਆਂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਦਰ ਤੇ ਰਹਿ ਕੇ ਸੇਵਾ ਕਰਦਿਆਂ ਉਹਨਾਂ ਨੇ ਇੱਕ ਗੱਲ ਵੇਖ ਲਈ ਸੀ ਪਹਿਲਾਂ। ਮੈਂ ਪਿੱਛੇ ਤੁਹਾਨੂੰ ਜ਼ਿਕਰ ਕਰਕੇ ਆਇਆ ਵੀ ਦੋ ਦਰਸ਼ਨ ਕਰਦੇ ਸਨ, ਇੱਕ ਗੁਰੂ ਅੰਗਦ ਸਾਹਿਬ ਜੀ ਦੇ ਗੁਰੂ ਰੂਪ 'ਚ ਤੇ ਬਾਬਾ ਅਮਰਦਾਸ ਜੀ ਦੇ ਉਹ ਰਿਸ਼ਤੇਦਾਰੀ ਦੇ ਰੂਪ ਵਿੱਚ, ਵੀ ਕੁੜਮ ਨੇ ਤੇ ਕੁੜਮਾਂ ਦੇ ਘਰ ਕਿਵੇਂ ਸੇਵਾ ਕਰ ਰਹੇ ਨੇ, ਕੋਈ ਮਨ ਵਿੱਚ ਹੰਕਾਰ ਨਹੀਂ ਹੈ, ਨਿਮਰਤਾ ਨਿਰਮਾਣਤਾ ਨਾਲ। ਹੁਣ ਉਵੇਂ ਹੀ ਬਾਬਾ ਜੇਠਾ ਜੀ, ਰਿਸ਼ਤਾ ਤਾਂ ਬਣ ਗਿਆ ਉਹਨਾਂ ਦਾ, ਰਿਸ਼ਤਾ ਤਾਂ ਬਣ ਗਿਆ ਉਹਨਾਂ ਦਾ, ਪਰ ਰਿਸ਼ਤਾ ਬਣਨ ਦੇ ਬਾਵਜੂਦ ਵੀ ਬੜੇ ਅਦਬ ਸਤਿਕਾਰ ਨਾਲ, ਨਿਰਮਾਣਤਾ ਦੇ ਨਾਲ ਸੇਵਾ ਕਰ ਰਹੇ ਨੇ, ਕੋਈ ਮਨ ਵਿੱਚ ਹੰਕਾਰ ਨਹੀਂ ਹੈ। ਕਿੱਡੇ ਕੌੜੇ ਰਿਸ਼ਤਿਆਂ ਨੂੰ ਮਿੱਠੇ ਰਿਸ਼ਤੇ ਬਣਾ ਦਿੱਤਾ। ਲੋਕਾਂ ਦੇ ਘਰ ਇੱਕ ਦਿਨ ਜਵਾਈ ਨੇ ਆਉਣਾ ਹੁੰਦਾ ਹੈ ਤੇ ਅੱਜ ਵੀ ਲੋਕ ਜਵਾਈ ਨਾ ਸ਼ਬਦ ਤੋਂ ਡਰਦੇ ਨੇ। ਪਰ ਮੈਂ ਬੇਨਤੀ ਕਰਾਂ ਕਿਤੇ ਆਪਣੇ ਘਰਾਂ 'ਚ ਬਾਬੇ ਜੇਠੇ ਦਾ ਜੀਵਨ, ਗੁਰੂ ਰਾਮਦਾਸ ਜੀ ਦਾ ਜੀਵਨ ਪੜ੍ਹੀਏ, ਫਿਰ ਪਤਾ ਲੱਗੇਗਾ ਵੀ ਸਹੁਰੇ ਘਰ 'ਚ ਜਵਾਈ ਕਿਵੇਂ ਰਹਿੰਦਾ ਹੈ। ਡਰ ਨਾ ਹੋਵੇ, ਮਾਪਿਆਂ ਨੂੰ ਮਾਣ ਹੋਵੇ ਵੀ ਅੱਜ ਸਾਡੇ ਪੁੱਤ ਨੇ ਆਉਣਾ ਹੈ, ਡਰ ਨਾ ਹੋਵੇ। ਇੱਥੇ ਰਹਿੰਦੇ ਆ। ਇੱਕ ਘਟਨਾ ਹੋਰ ਸਾਂਝੀ ਕਰਨਾ ਚਾਹੁੰਦਾ। ਜਦੋਂ ਬਰਾਤ ਜਾਣੀ ਸੀ ਨਾ, ਦਾਜ ਦੇ ਨਾਲ ਨਾਲ ਮਨੋਹਰ ਸਿੰਘ ਮਾਰਕੋ ਨੇ ਗੁਰੂ ਰਾਮਦਾਸ ਜੀ ਦਾ ਜੀਵਨ ਲਿਖਿਆ, ਬੜੀ ਪਿਆਰੀ ਗੱਲ ਲਿਖੀ। ਕਹਿਣ ਲੱਗੇ ਹੱਥ ਜੋੜ ਕੇ ਗੁਰੂ ਰਾਮਦਾਸ ਜੀ, ਬਾਬਾ ਜੇਠਾ ਜੀ ਕਹਿਣ ਲੱਗੇ, ਕਹਿੰਦੇ ਪਿਤਾ ਜੀ ਇੱਕ ਬੇਨਤੀ ਮੈਂ ਵੀ ਕਰਨੀ ਹੈ। ਕਹਿੰਦੇ ਦੱਸੋ ਪੁੱਤ। ਕਹਿਣ ਲੱਗੇ ਪਿਤਾ ਜੀ ਮੇਰੀ ਤਾਂ ਪਹਿਲਾਂ ਕਿਸੇ ਨੇ ਬਾਂਹ ਨਾ ਪਕੜੀ ਤੇ ਮੇਰੇ ਨਾਲ ਬਰਾਤੀ ਤਾਂ ਕੋਈ ਵੀ ਨਹੀਂ ਹੈਗਾ, ਮੇਰੇ ਕਿਹੜਾ ਕਿਸੇ ਨੇ ਨਗਰੋਂ ਆਉਣਾ, ਮੈਂ ਇਕੱਲਾ ਕਿਵੇਂ ਆਵਾਂਗਾ, ਮੇਰੇ ਨਾਲ ਤਾਂ ਕੋਈ ਬਰਾਤੀ ਨਹੀਂ ਹੈ। ਦੇਖੋ ਕੈਸੇ ਹਾਲਾਤ ਨੇ। ਗੁਰੂ ਅਮਰਦਾਸ ਜੀ ਨੇ ਘੁੱਟ ਕੇ ਸੀਨੇ ਨਾਲ ਲਾਇਆ, ਕਹਿੰਦੇ ਪੁੱਤ ਮੈਂ ਪਹਿਲਾਂ ਹੀ ਤਿਆਰ ਕਰ ਲਏ ਨੇ, ਤੇਰੇ ਨਾਲ Sikh ਬਰਾਤੀ ਬਣ ਕੇ ਆਉਣਗੇ। ਇਹ ਪਹਿਲਾ ਵਿਆਹ ਹੈ ਦੁਨੀਆ ਦਾ ਜਿਹਦੇ ਵਿੱਚੋਂ ਬਰਾਤੀ ਵੀ ਲੜਕੀ ਵਾਲੇ ਭੇਜ ਰਹੇ ਨੇ, ਲੜਕੇ ਵਾਲਿਆਂ ਕੋਲ ਬਰਾਤੀ ਵੀ ਨਹੀਂ ਹੈ। ਤੁਸੀਂ ਹੈਰਾਨ ਹੋਵੋਗੇ। ਨਾਲ ਲੈ ਕੇ ਆਏ ਆਨੰਦ ਕਾਰਜ ਉਸ ਵੇਲੇ ਜੋ ਰੀਤ ਰਸਮ ਸੀ ਉਹਦੇ ਮੁਤਾਬਕ ਹੋਇਆ। ਥੋੜਾ ਜਿਹਾ ਸਮਾਂ ਲੰਘਿਆ, ਸੇਵਾ ਕਰ ਰਹੇ ਨੇ ਉਵੇਂ ਨਿਰਮਾਣਤਾ ਦੀ ਭਾਵਨਾ ਨਾਲ। ਲਾਹੌਰ ਤੋਂ ਚਾਰੇ ਪਾਸੇ ਗੱਲ ਬੜੀ ਫੈਲ ਗਈ ਸੀ ਵੀ ਉਹ ਜਿਹੜਾ ਜੇਠਾ, ਜਿਹਨੂੰ ਕੋਈ ਬਾਂਹ ਪਕੜਨ ਨੂੰ ਤਿਆਰ ਨਹੀਂ ਸੀ, ਉਹ ਜੇਠਾ ਗੁਰੂ ਅਮਰਦਾਸ ਜੀ ਦੇ ਘਰ ਦਾ ਜਵਾਈ ਬਣ ਗਿਆ। ਹੁਣ ਬਹੁਤ ਸ਼ੋਭਾ ਹੋਈ। ਜਦੋਂ ਇਹ ਚਾਰੇ ਪਾਸੇ ਗੱਲ ਫੈਲੀ ਤੇ ਲਾਹੌਰ ਵੀ ਪਹੁੰਚ ਗਈ। ਇੱਕ ਉਰਦੂ ਦਾ ਸ਼ਾਇਰ ਹੋਇਆ, ਉਹਨੇ ਬਹੁਤ ਪਿਆਰੀ ਗੱਲ ਲਿਖੀ ਇੱਕ, ਉਹ ਗੱਲ ਮੈਂ ਕਹਿਣੀ ਚਾਹੁੰਦਾ ਇੱਥੇ। ਸਭ ਹੋਤੇ ਹੈ ਆਪਣੇ, ਬਹੁਤ ਸੌਖੀ ਸ਼ਬਦਾਵਲੀ ਹੈ, ਤੁਸੀਂ ਸਾਰੇ ਸਿਆਣੇ ਬੈਠੇ ਹੋ। ਸਭ ਹੋਤੇ ਹੈ ਆਪਣੇ ਜਬ ਜ਼ਰ ਪਾਸ ਹੋਤਾ ਹੈ। ਜ਼ਰ ਦਾ ਮਤਲਬ ਹੁੰਦਾ ਪੈਸਾ, ਦੌਲਤ। ਸਭ ਹੋਤੇ ਹੈ ਆਪਣੇ ਜਬ ਜ਼ਰ ਪਾਸ ਹੋਤਾ ਹੈ, ਟੂਟ ਜਾਤਾ ਹੈ ਗਰੀਬੀ ਮੇਂ ਉਹ ਰਿਸ਼ਤਾ ਜੋ ਰਿਸ਼ਤਾ ਖਾਸ ਹੋਤਾ ਹੈ। ਗਰੀਬੀ ਵਿੱਚ ਖਾਸ ਤੋਂ ਖਾਸ ਰਿਸ਼ਤਾ ਵੀ ਟੁੱਟ ਜਾਂਦਾ। ਗਰੀਬੀ ਬਹੁਤ ਵੱਡੀ ਲਾਹਨਤ ਹੈ। ਬੰਦਾ ਆਪਣੀ ਜ਼ਿੰਦਗੀ 'ਚ ਓਨਾ ਪਾਣੀ ਨਹੀਂ ਪੀਂਦਾ ਜਿੰਨਾ ਗਰੀਬ ਆਪਣੇ ਅੱਥਰੂ ਪੀਂਦਾ ਹੈ। ਗਰੀਬ ਉਨੀ ਜ਼ਿੰਦਗੀ 'ਚ ਰੋਟੀ ਨਹੀਂ ਖਾਂਦਾ ਜਿੰਨੇ ਹੌਂਕੇ ਲੋਕਾਂ ਦੇ ਦਬਕੇ, ਲੋਕਾਂ ਦੀਆਂ ਝਿੜਕਾਂ ਤੇ ਰੋਕਾਂ ਦਾ ਨਿਰਾਦਰ ਸਹਾਰਦਾ ਹੈ। ਹੁਣ ਬਾਬਾ ਜੇਠਾ ਜੀ ਦੇ ਨਾਲ ਹੁਣ ਤਾਂ ਰਿਸ਼ਤਾ ਬਣ ਗਿਆ। ਲਾਹੌਰ ਤੋਂ ਕੁਝ ਲੋਕ ਆਏ ਤੇ ਉਹਨਾਂ ਨੇ ਆ ਕੇ ਗੁਰੂ ਅਮਰਦਾਸ ਜੀ ਦੇ ਦਰ ਤੇ ਸੇਵਾ ਚੱਲ ਰਹੀ ਹੈ ਬਾਉਲੀ ਸਾਹਿਬ ਦੀ, Sikh ਆਉਂਦੇ ਨੇ, ਟੋਕਰੀਆਂ ਭਰ ਭਰ ਕੇ ਸੁੱਟ ਰਹੇ ਨੇ, ਕੋਈ ਕੋਈ ਸੇਵਾ ਲੱਗਿਆ, ਕੋਈ ਕੋਈ ਸੇਵਾ ਲੱਗਿਆ। ਉਹ ਉਹਨਾਂ ਨੂੰ ਹੁਣ ਪਤਾ ਨਹੀਂ ਲੱਗ ਰਿਹਾ, ਲਾਹੌਰ ਤੋਂ ਆਏ ਨੇ, ਉਹ ਅੱਗੇ ਤੀਰਥਾਂ ਤੇ ਚੱਲੇ ਨੇ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ। ਉਹਨਾਂ ਨੇ ਇੱਕ ਨੌਜਵਾਨ ਬੱਚੇ ਨੂੰ, ਨੌਜਵਾਨ ਲੜਕੇ ਨੂੰ ਪੁੱਛਿਆ, ਉਹ ਕਹਿਣ ਲੱਗੇ, ਉਹ ਕਾਕਾ, ਅਸੀਂ ਲਾਹੌਰੋਂ ਆਏ ਹਾਂ। ਕਹਿਣ ਲੱਗੇ, ਜੀ ਆਇਆਂ। ਕਹਿਣ ਲੱਗੇ ਬਈ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਵਾਈ ਹੈ, ਸਾਡੇ ਪਿੰਡ ਦਾ ਬੱਚਾ ਉਹ, ਸਾਡੀ ਹੁਣ ਕੁੜਮਾਚਾਰੀ ਹੈ, ਅਸੀਂ ਪਹਿਲੀ ਵਾਰੀ ਆਏ ਹਾਂ, ਅਸੀਂ ਨਹੀਂ ਚਾਹੁੰਦੇ ਵੀ ਇਵੇਂ ਮਿਲੀਏ, ਸਾਨੂੰ ਕੋਈ ਮਿਲਾਵੇ। ਤੁਸੀਂ ਦੱਸੋ ਉਸ ਜੇਠੇ ਦਾ ਮਹੱਲ ਕਿੱਧਰ ਹੈ? ਉਹਦੇ ਨੌਕਰ ਚਾਕਰ ਹੋਣਗੇ, ਸੇਵਕ ਹੋਣਗੇ, ਕਿਸੇ ਨੂੰ ਭੇਜੋ, ਉਹਨਾਂ ਨੂੰ ਦੱਸੋ ਵੀ ਅਸੀਂ ਲਾਹੌਰੋਂ ਆਏ ਹਾਂ।
ਜਿਹੜੇ ਨੌਜਵਾਨ ਕੋਲ ਰਸਤਾ ਪੁੱਛਿਆ ਸੀ, ਉਹ ਕਹਿਣ ਲੱਗੇ ਵੀ ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ, ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਜਾਓ, ਜਾ ਕੇ ਮੱਥਾ ਟੇਕੋ ਤੇ ਉਹਨਾਂ ਨੂੰ ਪੁੱਛ ਲਓ ਵੀ ਜੇਠੇ ਨੂੰ ਮਿਲਣਾ, ਉਹ ਮਿਲਾ ਦੇਣਗੇ। ਉਹਨਾਂ ਉਵੇਂ ਹੀ ਕੀਤਾ। ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਗਏ, ਮੱਥਾ ਟੇਕ ਕੇ ਕਹਿਣ ਲੱਗੇ ਅਸੀਂ ਲਾਹੌਰੋਂ ਆਏ। ਸਤਿਗੁਰੂ ਕਹਿਣ ਲੱਗੇ ਜੀ ਆਇਆਂ ਨੂੰ, ਜੀ ਆਇਆਂ ਨੂੰ, ਬਹੁਤ ਚੰਗਾ ਲੱਗਿਆ ਤੁਸੀਂ ਆਏ ਹੋ। ਕਹਿਣ ਲੱਗੇ ਅਸੀਂ ਜੇਠੇ ਨੂੰ ਮਿਲਣਾ ਹੈ। ਗੁਰੂ ਅਮਰਦਾਸ ਜੀ ਕਹਿਣ ਲੱਗੇ ਹੁਣੇ ਬੁਲਾ ਲੈਨੇ ਆ। ਸਤਿਗੁਰਾਂ ਨੇ ਸੁਨੇਹਾ ਭੇਜਿਆ ਵੀ ਜੇਠੇ ਨੂੰ ਬੁਲਾ ਕੇ ਲੈ ਕੇ ਆਓ। ਜੇਠਾ ਜੀ ਜਦੋਂ ਆਏ ਤੇ ਉਹ ਦੇਖ ਕੇ ਹੈਰਾਨ ਹੋ ਗਏ, ਜਿਹਦੇ ਕੋਲੋਂ ਰਸਤਾ ਪੁੱਛ ਰਹੇ ਸਨ ਉਹੀ ਤਾਂ ਜੇਠਾ ਸੀ। ਸਾਰਾ ਦਾੜਾ ਭਰਿਆ ਮਿੱਟੀ ਦੇ ਨਾਲ, ਕੱਪੜੇ ਭਰੇ ਮਿੱਟੀ ਦੇ ਨਾਲ, ਟੋਕਰਾ ਹੱਥ ਵਿੱਚ ਪਕੜਿਆ ਹੋਇਆ। ਟੋਕਰੀ ਢੋਣ ਵਾਲੇ ਦਾ ਹਾਲ ਕੀ ਹੁੰਦਾ, ਮਿੱਟੀ ਢੋਣ ਵਾਲੇ ਦਾ ਤੁਸੀਂ ਸਮਝਦੇ ਹੋ। ਉਹ ਦੇਖਦਿਆਂ ਸਾਰ ਲਾਹੌਰ ਵਾਲੇ ਜਿਹੜੇ ਸਨ ਉਹ ਕਲਪ ਗਏ, ਕਹਿਣ ਲੱਗੇ ਤੂੰ ਇੱਥੇ ਟੋਕਰੀ ਢੋ ਰਿਹਾ ਹੈ? ਕਹਿਣ ਲੱਗੇ ਟੋਕਰੀ ਨਹੀਂ ਢੋ ਰਿਹਾ, ਸੇਵਾ ਕਰ ਰਿਹਾ। ਉਹ ਪੁੱਛਦੇ ਨੇ, ਕਹਿੰਦੇ ਤੂੰ ਇੱਥੇ ਟੋਕਰੀ ਢੋ ਰਿਹਾ? ਉਹ ਕਹਿੰਦੇ ਨਹੀਂ ਟੋਕਰੀ ਨਹੀਂ ਢੋ ਰਿਹਾ, ਸੇਵਾ ਕਰ ਰਿਹਾ। ਗੁਰੂ ਅਮਰਦਾਸ ਜੀ ਨੂੰ ਥੋੜਾ ਜਿਹਾ ਕੌੜਾ ਬੋਲੇ, ਉਹ ਆਏ ਹੋਏ ਲਾਹੌਰ ਤੋਂ, ਕਹਿਣ ਲੱਗੇ ਵੀ ਜੇ ਇਹ ਅਜੇ ਅਣਜਾਣ ਬੱਚਾ ਹੈ, ਇਹ ਅੱਲੜ ਬੱਚਾ ਹੈ, ਨਹੀਂ ਪਤਾ ਇਹਨੂੰ ਗੱਲ ਦਾ, ਤੇ ਤੁਸੀਂ ਤਾਂ ਸਿਆਣੇ ਬਿਆਣੇ ਹੋ, ਉਮਰ ਹੰਢਾਈ ਹੈ ਤੁਸੀਂ, ਕੁੜਮਾਚਾਰੀ ਹੈ, ਤੇ ਸਹੁਰਿਆਂ ਦੇ ਘਰ ਕਦੇ ਕੋਈ ਜਵਾਈ ਟੋਕਰੀਆਂ ਢੋਂਦਾ ਹੈ? ਬਾਬੇ ਜੇਠੇ ਵੱਲ ਕਰਕੇ ਕਹਿਣ ਲੱਗੇ ਮੂੰਹ, ਕਹਿੰਦੇ ਤੂੰ ਤਾਂ ਸਾਡਾ ਨੱਕ ਵਢਾ ਦਿੱਤਾ ਹੈ, ਜਦੋਂ ਦਾ ਜੰਮਿਆ ਉਦੋਂ ਦਾ ਇੱਕ ਵੀ ਸੁੱਖ ਤੂੰ ਸਾਡੀ ਝੋਲੀ ਪਾਇਆ ਕੋਈ? ਅਸੀਂ ਤਾਂ ਬੜੇ ਮਾਣ ਨਾਲ ਆਏ ਸਾਂ ਵੀ ਕਿੱਡਾ ਵੱਡਾ ਮਹੱਲ ਹੋਵੇਗਾ, ਨੌਕਰ ਚਾਕਰ ਹੋਣਗੇ, ਬਹੁਤ ਵੱਡਾ ਉੱਚਾ ਰੁਤਬਾ ਹੋਏਗਾ, ਜਵਾਈ ਤਾਂ ਜਿਵੇਂ ਆਉਂਦਾ ਪਰਿਵਾਰ 'ਚ ਆਪਾਂ ਨੂੰ ਪਤਾ ਹੀ ਹੈ, ਪਰ ਤੁਸੀਂ ਟੋਕਰੀ ਢੋ ਰਹੇ ਹੋ। ਉਦੋਂ ਬਾਬੇ ਜੇਠੇ ਨੇ ਤਾਂ ਸਿਰਫ ਇੰਨਾ ਹੀ ਬਚਨ ਕਿਹਾ ਸੀ, ਕਹਿਣ ਲੱਗੇ ਗੁਰੂ ਅਮਰਦਾਸ ਜੀ ਇਹ ਜੋ ਵਗਿਆ ਕਰ ਰਹੇ ਨੇ ਉਹਦੀ ਮਾਫੀ ਮੈਂ ਮੰਗਣਾ। ਗੁਰੂ ਅਮਰਦਾਸ ਜੀ ਨੇ ਬੜੇ ਪਿਆਰ ਨਾਲ ਸੀਨੇ ਨਾਲ ਲਾਇਆ, ਕਹਿੰਦੇ ਜੇਠਿਆ ਤੇਰੀ ਮੇਰੀ ਗੱਲ ਤੇ ਵੱਖਰੀ ਹੈ, ਤੂੰ ਕਿਉਂ ਚਿੰਤਾ ਕਰਨਾ? ਗੁਰੂ ਅਮਰਦਾਸ ਜੀ ਕਹਿਣ ਲੱਗੇ ਵੀ ਕੋਈ ਗੱਲ ਨਹੀਂ ਭਾਈ, ਜੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਜੇ ਟੋਕਰੀ ਢੋਣੀ ਸੀ ਸਾਡੇ ਲਾਹੌਰ ਢੋ ਲੈਂਦਾ, ਪਰ ਮੈਂ ਪੁੱਛਣਾ ਚਾਹੁੰਦਾ ਜੇ ਤੁਸੀਂ ਟੋਕਰੀ ਢੋਂਦੇ ਤੇ ਤੁਸੀਂ ਕੀ ਦਿੰਦੇ ਜੋ ਮੈਂ ਨਹੀਂ ਦੇ ਸਕਿਆ? ਤੁਸੀਂ ਕੀ ਦਿੰਦੇ? ਕਹਿਣ ਲੱਗੇ, ਕਮਾਲ ਹੈ, ਸਾਡੇ ਘਰ ਮਜ਼ਦੂਰ ਕਿਤੇ ਕੰਮ ਨਹੀਂ ਕਰਦੇ? ਸਾਡੇ ਘਰਾਂ 'ਚ ਵੀ ਤਾਂ ਮਜ਼ਦੂਰ ਕੰਮ ਕਰਦੇ ਨੇ। ਜੋ ਮਜ਼ਦੂਰਾਂ ਨੂੰ ਦਿੰਦੇ ਉਹ ਇਹਨੂੰ ਦਿੰਦੇ, ਰੱਜ ਕੇ ਰੋਟੀ ਮਿਲਦੀ, ਸਾਡੇ ਬੱਚਿਆਂ ਦੇ ਉਤਾਰੇ ਹੋਏ ਕੱਪੜੇ ਮਿਲਦੇ, ਹੋਰ ਕੋਈ ਦੁੱਖ ਸੁੱਖ ਹੁੰਦਾ ਉਹਦੇ ਵਿੱਚ ਖਲੋਂਦੇ। ਸਤਿਗੁਰੂ ਕਹਿਣ ਲੱਗੇ, ਬਿਲਕੁਲ ਠੀਕ ਹੈ, ਹੋਰ ਕੀ ਦਿਓਗੇ? ਉਹ ਹੁਣ ਕਲਪ ਗਏ, ਕਹਿੰਦੇ ਇਦੋਂ ਬਾਅਦ ਹੋਰ ਕੀ ਹੋ ਸਕਦਾ, ਤੁਸੀਂ ਦੱਸੋ ਤੁਸੀਂ ਕੀ ਦਿਓਗੇ? ਗੁਰੂ ਅਮਰਦਾਸ ਜੀ ਨੇ ਬੜੇ ਗਜਬ ਦੇ ਵਚਨ ਕਹੇ ਸਨ। ਕਹਿਣ ਲੱਗੇ, ਪਹਿਲੀ ਗੱਲ ਤੇ ਮੈਂ ਇਹ ਦੇ ਸਕਦਾ ਸੀ ਭਈ ਇਹਨੂੰ ਉਸ ਵੇਲੇ ਸਹਾਰਾ ਦਿੰਦਾ ਇੱਕ ਮਾਂ ਵਰਗਾ ਤੇ ਇੱਕ ਪਿਓ ਵਰਗਾ। ਪੁੱਛੋ ਤਾਂ ਭਲਾ ਜੇਠੇ ਨੂੰ, ਜਿਸ ਦਿਨ ਪਹਿਲੀ ਵਾਰੀ ਮੈਂ ਇਹਨੂੰ ਬਾਸਰ ਕੇ ਗਿੱਲਾਂ ਇਹਦੇ ਨਾਨਕੇ ਘਰ 'ਚ ਗਲਵੱਕੜੀ ਪਾਈ ਸੀ, ਕਿ ਮੇਰੀ ਪਾਈ ਗਲਵੱਕੜੀ ਵਿੱਚੋਂ ਇਹਨੂੰ ਮਾਂ ਤੇ ਪਿਓ ਵਰਗਾ ਪਿਆਰ ਨਹੀਂ ਸੀ ਮਿਲਿਆ? ਪੁੱਛੋ, ਤੁਹਾਡੇ ਸਾਹਮਣੇ ਖਲੋਤਾ ਹੈ। ਜਿਹੜਾ ਤੁਸੀਂ ਨਹੀਂ ਦੇ ਸਕੇ ਉਹ ਮੈਂ ਉਦੋਂ ਕੋਸ਼ਿਸ਼ ਕੀਤੀ ਸੀ। ਦੂਜੀ ਗੱਲ, ਜਦੋਂ ਮੈਂ ਆਪਣਾ ਪਰਿਵਾਰ ਬੁਲਾਇਆ ਬਾਸਰ ਕੇ ਗਿੱਲਾਂ ਤੋਂ, ਉਦੋਂ ਜੇਠੇ ਨੂੰ ਨਾਲ ਬੁਲਾਇਆ। ਮੈਂ ਭੁੱਲਿਆ ਨਹੀਂ, ਤੁਹਾਡੇ ਤਾਂ ਪਿੰਡ ਜੰਮਿਆ ਸੀ, ਤੁਹਾਡੇ ਤਾਂ ਸ਼ਹਿਰ ਜੰਮਿਆ ਸੀ, ਤੁਹਾਡੇ ਤਾਂ ਪਰਿਵਾਰ 'ਚ ਰਿਹਾ ਸੀ। ਉਹ ਮੇਰੇ ਤਾਂ ਸ਼ਹਿਰ ਵਿੱਚ ਵੀ ਨਹੀਂ ਜੰਮਿਆ, ਮੇਰੇ ਪਿੰਡ ਵਿੱਚ ਵੀ ਨਹੀਂ ਜੰਮਿਆ, ਮੇਰੇ ਨਾਲ ਵੀ ਨਹੀਂ ਰਿਹਾ, ਮੇਰੀ ਰਿਸ਼ਤੇਦਾਰੀ ਵੀ ਕੋਈ ਨਹੀਂ ਸੀ, ਪਰ ਮੈਂ ਭੁੱਲਿਆ ਨਹੀਂ। ਜਿੱਥੇ ਆਪਣਾ ਪਰਿਵਾਰ ਬੁਲਾਇਆ, ਜੇਠੇ ਨੂੰ ਨਾਲ ਬੁਲਾਇਆ ਮੈਂ। ਪੁੱਛੋ ਬੁਲਾਇਆ ਕਿ ਨਹੀਂ? ਤੁਸੀਂ ਕੇਵਲ ਮਜ਼ਦੂਰੀ ਦੇ ਸਕਦੇ, ਮੈਂ ਆਪਣੇ ਜਿੰਦ ਦਾ ਟੁਕੜਾ, ਆਪਣੀ ਜਾਨ ਦਾ ਟੁਕੜਾ, ਆਪਣੀ ਬੇਟੀ ਇਹਦੇ ਲੜ ਲਾ ਦਿੱਤੀ ਹੈ। ਤੁਸੀਂ ਦੇ ਸਕਦੇ ਸੀ? ਤੁਸੀਂ ਤਾਂ ਦੋ ਵਕਤ ਦੀ ਰੋਟੀ ਨਾ ਦੇ ਸਕੇ, ਤੁਸੀਂ ਦੋ ਵਕਤ ਦੀ ਰੋਟੀ ਨਾ ਦੇ ਸਕੇ ਜਦੋਂ ਇਹ 7 ਸਾਲਾਂ ਦਾ ਸੀ। ਮੈਂ ਆਪਣੀ ਧੀ ਦਾ ਹੱਥ ਇਹਦੇ ਹੱਥ ਪਕੜਾ ਦਿੱਤਾ ਹੈ। ਮੈਂ ਵਾਅਦਾ ਨਹੀਂ ਕਰਦਾ, ਪਰ ਮੈਨੂੰ ਪੂਰੀ ਆਸ ਹੈ ਭਈ ਜਿਹੜਾ ਗੁਰੂ ਨਾਨਕ ਦੇ ਦਰ ਤੇ ਸੇਵਾ ਕਰਦਾ ਹੈ, ਉਹਦਾ ਰੁਤਬਾ ਕਦੇ ਛੋਟਾ ਨਹੀਂ ਹੁੰਦਾ। ਬਸ ਤੁਸੀਂ ਇਸੇ ਗੱਲ ਤੋਂ ਮਿਸਾਲ ਲੈ ਲਓ ਭਈ ਜੇ ਗੁਰੂ ਨਾਨਕ ਸਾਹਿਬ ਦੇ ਦਰ ਤੇ ਬਾਬੇ ਲਹਿਣੇ ਨੇ ਘਾਹ ਦੀਆਂ ਪੰਡਾਂ ਚੁੱਕੀਆਂ ਸੀ, ਉਹ ਗੁਰੂ ਨਾਨਕ ਦੇ ਦਰ ਦਾ ਮਾਲਕ ਬਣ ਕੇ ਬੈਠ ਗਿਆ। ਜਿਵੇਂ ਇਵੇਂ ਗੁਰੂ ਅੰਗਦ ਸਾਹਿਬ ਦੇ ਦਰ ਤੇ ਮੈਂ ਸਿਰ ਤੇ ਪਾਣੀ ਦੇ ਘੜੇ ਢੋਏ ਸਨ ਤੇ ਢੋਏ ਹੋਏ ਘੜਿਆਂ ਦਾ ਸਦਕਾ ਅੱਜ ਮੈਨੂੰ ਗੁਰੂ ਨਾਨਕ ਦਾ ਰੂਪ ਬਣਨ ਦਾ ਮੌਕਾ ਮਿਲ ਗਿਆ। ਮੈਨੂੰ ਲੱਗਦਾ ਹੈ ਵੀ ਜੇ ਜੇਠਾ ਪਿਆਰ ਨਾਲ ਟੋਕਰੀ ਢੋਂਦਾ ਰਿਹਾ, ਦੁਨੀਆ ਦੇ ਅੰਦਰ ਇੱਕ ਮਿਸਾਲ ਕਾਇਮ ਹੈ ਵੀ ਮਜ਼ਦੂਰ ਪਹਿਲੇ ਦਿਨ ਵੀ ਟੋਕਰੀ ਚੁੱਕਦਾ ਹੈ, 20, 30, 40, 50 ਸਾਲ ਤੱਕ ਜਦੋਂ ਤੱਕ ਉਹ ਮਜ਼ਦੂਰੀ ਕਰਦਾ ਹੈ, ਜਿਸ ਦਿਨ ਉਹ ਛੱਡਦਾ ਉਸ ਦਿਨ ਵੀ ਉਹ ਟੋਕਰੀ ਨੂੰ ਛੱਡਦਾ। ਪਰ ਗੁਰੂ ਨਾਨਕ ਦੇ ਘਰ ਐਸਾ ਨਹੀਂ ਹੈ, ਜਿਸ ਦਿਨ ਉਹ ਪਹਿਲੇ ਦਿਨ ਚੁੱਕਦਾ ਉਸ ਦਿਨ ਉਹ ਘੜਾ ਚੁੱਕਦਾ, ਪਰ ਜਿਸ ਦਿਨ ਉਹ ਛੱਡਦਾ ਨਾ ਘੜਾ, ਉਸ ਦਿਨ ਉਹ ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ ਧੰਨ ਗੁਰੂ ਅਮਰਦਾਸ ਬਣਿਆ ਹੁੰਦਾ ਹੈ। ਔਰ ਮੈਨੂੰ ਪੂਰੀ ਆਸ ਹੈ ਵੀ ਜਿਸ ਦਿਨ ਜੇਠੇ ਦੇ ਸਿਰ ਤੋਂ ਟੋਕਰੀ ਉਤਰੇਗੀ ਨਾ, ਤੇ ਉਸ ਦਿਨ ਇਹਦੇ ਸਿਰ ਤੋਂ ਉਤਰੀ ਹੋਈ ਟੋਕਰੀ ਛਤਰ ਦੇ ਰੂਪ ਵਿੱਚ ਬਦਲ ਜਾਏਗੀ। ਔਰ ਉਹ ਕੁਛ ਹੋਇਆ, ਉਹ ਕੁਛ ਹੋਇਆ। ਗੁਰੂ ਨਾਨਕ ਦੇ ਘਰ ਮਾਂਜੇ ਹੋਏ ਭਾਂਡੇ, ਗੁਰੂ ਨਾਨਕ ਦੇ ਘਰ ਪੜ੍ਹੀ ਹੋਈ ਬਾਣੀ, ਗੁਰੂ ਨਾਨਕ ਦੀ ਸੰਗਤ ਵਿੱਚ ਬੈਠਿਆਂ ਗੁਰੂ ਨਾਨਕ ਦੇ ਘਰ ਮਾਰਿਆ ਹੋਇਆ ਪੋਚਾ ਬਹੁਤ ਕੀਮਤ ਰੱਖਦਾ। ਮੈਂ ਬੇਨਤੀ ਕਰਾਂ, ਬਹੁਤ ਕੀਮਤ ਰੱਖਦਾ। ਇਸ ਦਰ ਤੇ ਆ ਕੇ ਬੈਠ ਕੇ ਗੁਰੂ ਨਾਨਕ ਦੀ ਗੋਦ ਦਾ ਮਾਣਿਆ ਹੋਇਆ ਆਨੰਦ ਬਹੁਤ ਕੀਮਤੀ ਹੈ। ਪਤਾ ਨਹੀਂ ਜ਼ਿੰਦਗੀ 'ਚ ਕਿੱਥੇ ਕਿੱਥੇ ਤੁਹਾਨੂੰ ਕੰਮ ਆਏਗਾ। ਸਾਡੇ ਕੋਲ ਸ਼ਬਦ ਨਹੀਂ ਕਹਿਣ ਵਾਲੇ। ਇੱਕ ਪੱਖ ਮੈਂ ਹੋਰ ਸਾਂਝਾ ਕਰਨਾ, ਫਿਰ ਸਮਾਂ ਨੇੜੇ ਹੋ ਚੱਲਿਆ। ਜਦੋਂ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਦੇ ਵਿੱਚ ਬਹੁਤ ਕੁਝ ਤਬਦੀਲ ਕਰ ਦਿੱਤਾ, ਆਮ ਦੁਨੀਆ ਦੀਆਂ ਚੱਲ ਰਹੀਆਂ ਮਾਨਤਾਵਾਂ, ਚੱਲ ਰਹੀਆਂ ਗੱਲਾਂ ਵਿੱਚੋਂ ਇੱਕ ਵੱਖਰਾ ਪੱਖ ਪ੍ਰਗਟ ਕੀਤਾ। ਕਿਹੜੇ ਕਿਹੜੇ? ਨੰਬਰ 1, ਗੋਇੰਦਵਾਲ ਸਾਹਿਬ ਦੇ ਵਿੱਚ ਕਿਸੇ ਨੂੰ ਵੀ ਕੋਈ ਕਿਸੇ ਜਾਤ ਨਾਲ ਨਹੀਂ ਜਾਣਦਾ, Sikhi ਦੇ ਨਾਤੇ ਜਾਣਦਾ ਹੈ। ਗੱਲ ਬਰਦਾਸ਼ਤ ਕਰ ਲਿਓ, ਬੇਨਤੀ ਕਰਨੀ ਚਾਹੁੰਦਾ। ਗੁਣ ਭਾਵੇਂ ਕਿਤੋਂ ਵੀ ਮਿਲੇ, ਲੈਣਾ ਚਾਹੀਦਾ। ਤੁਸੀਂ ਵੀ ਇੰਡੀਆ 'ਚ ਦੇਖਦੇ ਹੋਵੋਗੇ, ਬਾਹਰ ਦਾ ਮੈਨੂੰ ਪਤਾ ਨਹੀਂ। ਉੱਥੇ ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ, ਭਾਵੇਂ ਮਹਾਨਗਰ ਵੀ ਕਿਉਂ ਨਾ ਹੋਵੇ, ਜਿਹੜਾ ਰਾਧਾ ਸੁਆਮੀਆਂ ਦਾ ਬਣਿਆ ਹੋਇਆ ਸਥਾਨ ਹੋਏਗਾ ਨਾ, ਨੰਬਰ ਉਹਦੀ ਇੱਕ ਸ਼ਕਲ ਇੱਕੋ ਜਿਹੀ ਹੋਏਗੀ। ਉਹਦਾ ਇਹ ਨਹੀਂ ਵੀ ਮੈਂ ਇਹੋ ਜਿਹਾ ਬਣਾਇਆ, ਕੱਲ੍ਹ ਦੂਜੇ ਨੇ ਉਦੋਂ ਚੜ੍ਹ ਕੇ ਬਣਾਉਣਾ ਹੈ, ਇਹ ਨਹੀਂ ਹੋਏਗਾ, ਇੱਕੋ ਜਿਹੀ ਸ਼ਕਲ ਹੋਏਗੀ। ਦੂਜੀ ਗੱਲ, ਕਿਸੇ ਦੇ ਨਾਂ ਤੇ ਨਹੀਂ ਹੋਏਗਾ, ਉਹਦਾ ਇੱਕੋ ਹੀ ਨਾਂ ਹੋਏਗਾ, ਰਾਧਾ ਸੁਆਮੀ ਸਤਸੰਗ ਭਵਨ। ਸੋਚ ਕੇ ਦੇਖੋ, ਸਿੱਖ ਕੌਮ 'ਚ ਜਿਹਦੀ ਸਾਰੀ ਗੱਲ ਇੱਕ ਤੋਂ ਸ਼ੁਰੂ ਹੁੰਦੀ ਸੀ, ਗੁਰੂ ਗ੍ਰੰਥ ਸਾਹਿਬ ਸ਼ੁਰੂਆਤ ਇੱਕ ਤੋਂ, ਇਹਦਾ ਸੁਨੇਹਾ ਸਮੁੱਚੀ ਮਾਨਵਤਾ ਨੂੰ ਇੱਕ ਨੂੰ, ਕੋਈ ਵੰਡੀ ਨਹੀਂ ਪਾਈ ਹੋਈ। ਅੰਦਰੋਂ ਗੁਰੂਆਂ ਦੀ ਬਾਣੀ ਪੜ੍ਹੋਗੇ ਤਾਂ ਇੱਕੋ ਹੀ ਨਾਨਕ ਮਿਲੇਗਾ ਤੁਹਾਨੂੰ, ਕਿਤੇ ਗੁਰੂ ਅਮਰਦਾਸ ਨਹੀਂ ਮਿਲਣਾ, ਕਿਤੇ ਗੁਰੂ ਰਾਮਦਾਸ ਨਹੀਂ ਮਿਲਣਾ, ਅੰਦਰੋਂ ਸਾਰਿਆਂ ਦੇ ਨਾਨਕ ਇੱਕੋ ਹੀ ਹੈ। ਇੱਕੋ ਹੀ ਬਾਣੀ ਨਾਲ ਜੋੜਿਆ, ਏਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ, ਇੱਕੋ ਸੰਗਤ, ਇੱਕੋ ਪੰਗਤ, ਹਰ ਚੀਜ਼ ਇੱਕ ਸੀ। ਤੇ ਅੱਜ ਉਹੀ ਕੌਮ ਆਪਣੀਆਂ ਆਪਣੀਆਂ ਜ਼ਾਤ ਬਰਾਦਰੀਆਂ ਦੇ ਨਾਂ ਦੇ ਉੱਤੇ ਗੁਰਦੁਆਰੇ ਬਣਾ ਕੇ ਬੈਠੇ ਹੋਏ ਆ। ਅੱਜ ਕਿੱਡਾ ਵੱਡਾ ਦੁਖਾਂਤ ਹੈ। ਇੱਕ ਗੁਰਦੁਆਰਾ ਬਣਦਾ, ਦੂਜੀ ਉਸ ਤੋਂ ਵਧੀਆ ਇਮਾਰਤ ਬਣਾਉਣ ਦੀ ਕੋਸ਼ਿਸ਼ ਕਰਦੇ ਵੀ ਤੁਹਾਡੇ ਵਾਲੇ ਨੂੰ ਕੋਈ ਨਾ ਦੇਖੇ, ਸਾਡੇ ਵਾਲੇ ਨੂੰ ਦੇਖੇ। ਔਰ ਅੱਜ ਇਹ ਸਾਡੀ ਕੌਮ ਦੇ ਵਿੱਚ ਕਿੱਡਾ ਵੱਡਾ ਘਾਟਾ ਹੈ। ਤੇ ਬੱਚੇ ਜਦੋਂ ਵਿਆਹ ਕਰਵਾਉਂਦੇ ਨੇ, ਉਹ ਗੁਰਦੁਆਰਾ ਚੁਣਦੇ ਨੇ ਵੀ ਇਹ ਗੁਰਦੁਆਰੇ ਦੀ ਇਮਾਰਤ ਠੀਕ ਹੈ, ਉਹ gurmat ਨਹੀਂ ਚੁਣਦੇ। ਅੱਜ ਦੇ ਬੱਚੇ gurmat ਨਹੀਂ ਚੁਣਦੇ ਵੀ ਕਿੱਥੇ gurmat ਦੀ ਗੱਲ ਹੋ ਰਹੀ, ਕਿੱਥੇ ਮਨਮਤ ਦੀ ਗੱਲ ਹੋ ਰਹੀ, ਉਹਨਾਂ ਨੂੰ ਕੋਈ ਵਾਸਤਾ ਨਹੀਂ, ਉਹਨਾਂ ਨੂੰ ਇਮਾਰਤ ਸੋਹਣੀ ਲੱਗਣੀ ਚਾਹੀਦੀ ਹੈ। ਕਿੱਡਾ ਚੰਗਾ ਹੋਵੇ ਜੇ ਕਿਤੇ ਇੱਕੋ ਹੀ ਨਕਸ਼ਾ ਪਾਸ ਹੋਵੇ ਵੀ ਜਿਹੜੀ ਮਰਜ਼ੀ ਕੰਟਰੀ 'ਚ ਗੁਰਦੁਆਰਾ ਬਣੇ, ਇਸ ਬਾਉਂਡਰੀ ਤੋਂ ਬਾਹਰ ਨਾ ਜਾ ਸਕੇ। ਆਹੀ ਹੋਏਗਾ ਨਕਸ਼ਾ, ਸਾਰੀ ਦੁਨੀਆ 'ਚ ਗੁਰਦੁਆਰੇ ਦਾ ਇੱਕੋ ਹੀ ਨਕਸ਼ਾ ਹੋਏਗਾ, ਦੇਖਣ ਦੀ ਲੋੜ ਹੀ ਨਾ ਪਵੇ, ਪੜ੍ਹਨ ਦੀ ਲੋੜ ਹੀ ਨਾ ਪਵੇ, ਗੁਰਦੁਆਰੇ ਦੀ ਇਮਾਰਤ ਹੀ ਦੱਸੇ ਵੀ ਇਹੋ ਜਿਹਾ ਗੁਰਦੁਆਰਾ ਹੁੰਦਾ ਹੈ। ਪਰ ਪਤਾ ਨਹੀਂ ਜਿਹੜੇ ਕੰਮ ਕਰਨੇ ਉਹ ਕਰਨੇ ਨਹੀਂ। ਨਿਤ ਦਿਹਾੜੇ ਗੁਰੂ ਗੋਬਿੰਦ ਸਿੰਘ ਦੀ ਕੌਮ ਦਾ ਲਹੂ ਲੁਹਾਨ ਹੋ ਰਿਹਾ, ਨਿਤ ਦਿਹਾੜੇ ਗੁਰੂ ਨਾਨਕ ਸਾਹਿਬ ਦੀ ਕੌਮ ਆਪਣੇ ਆਪ 'ਚ ਲਹੂ ਲੁਹਾਨ ਹੋ ਰਹੀ ਹੈ। ਪਰ ਸਾਡੇ ਵਡੇਰੇ ਸੁੱਤੇ ਨੇ, ਉਹਨਾਂ ਨੂੰ ਕੋਈ ਐਸਾ ਖਿਆਲ ਨਹੀਂ ਹੈ ਵੀ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਖੂਨ ਨਾ ਵਹਿਣ ਦਈਏ। ਆਪਣੀ ਗੱਲ ਵੱਲ ਆਵਾਂ।
ਗੁਰੂ ਅਮਰਦਾਸ ਜੀ ਨੇ ਬਹੁਤ ਕੁਝ ਤਬਦੀਲ ਕਰ ਦਿੱਤਾ ਚੱਲ ਰਹੀਆਂ ਮਾਨਤਾਵਾਂ ਵਿੱਚੋਂ। ਉੱਥੇ ਕੋਈ ਲੰਗਰ 'ਚ ਕੋਈ ਫਰਕ ਨਹੀਂ ਹੈ, ਬਲਕਿ ਇੱਥੋਂ ਤੱਕ ਜ਼ਰੂਰੀ ਕਰ ਦਿੱਤਾ ਵੀ ਜਿਹਨੇ ਗੁਰੂ ਦੀ ਸੰਗਤ ਵਿੱਚ ਬੈਠ ਕੇ ਉਪਦੇਸ਼ ਲੈਣਾ ਹੈ ਨਾ, ਤਾਂ ਪਹਿਲਾਂ ਉਹਨੂੰ ਲੰਗਰ 'ਚ ਪ੍ਰਸ਼ਾਦਾ ਛਕ ਕੇ ਆਉਣਾ ਪਏਗਾ। ਜੇ ਉਹ ਲੰਗਰ 'ਚ ਪ੍ਰਸ਼ਾਦਾ ਨਹੀਂ ਛਕਦਾ ਤੇ ਉਹਨੂੰ ਸੰਗਤ ਵਿੱਚ ਆਉਣ ਦਾ ਹੱਕ ਨਹੀਂ ਹੋਏਗਾ। ਹੁਣ ਹਰ ਇੱਕ ਗਰੀਬ ਅਮੀਰ ਨੂੰ, ਜਿਹੜੇ ਕਦੇ ਕਿਸੇ ਨਾਲ ਇਕੱਠੇ ਨਹੀਂ ਸੀ ਬੈਠ ਸਕਦੇ, ਤੁਸੀਂ 22 ਮੰਜੀਆਂ 'ਚੋਂ ਦੇਖਿਓ, 22 ਮੰਜੀਆਂ 'ਚੋਂ ਬਹੁਤੇ ਬ੍ਰਾਹਮਣ ਨੇ। ਕਦੇ ਵਕਤ ਮਿਲਿਆ ਮੈਂ ਸਾਂਝ ਪਾਵਾਂਗਾ। 22 ਮੰਜੀਆਂ ਵਿੱਚੋਂ ਬਹੁਤੇ ਬ੍ਰਾਹਮਣ ਨੇ ਜਿਹੜੇ ਗੁਰੂ ਚਰਨਾਂ ਵਿੱਚ ਬੈਠ ਕੇ ਪਹਿਲਾਂ ਲੰਗਰ ਛਕਦੇ ਨੇ, ਫਿਰ ਸੰਗਤ ਵਿੱਚ ਆਉਂਦੇ ਨੇ। ਨੰਬਰ 1 ਸੰਗਤ ਇੱਕ ਬਣਾ ਦਿੱਤੀ, ਲੰਗਰ ਇੱਕ ਬਣਾ ਦਿੱਤਾ। ਨੰਬਰ 3 ਉੱਥੇ ਦਾ ਇਸ਼ਨਾਨ ਬਾਉਲੀ ਸਾਹਿਬ ਦਾ ਇੱਕ ਬਣਾ ਦਿੱਤਾ, ਕੋਈ ਵਖਰੇਵਾਂ ਨਹੀਂ ਹੈ, ਸਾਰੇ ਇੱਕੋ ਜਿਹੇ ਨੇ। ਹੁਣ ਇਹ ਗੱਲਾਂ ਦੀ ਤਕਲੀਫ ਹੋਈ ਜਿਹੜੇ ਗੁਰੂ ਘਰ ਦੇ ਵਿਰੋਧੀ ਸਨ, ਉਹਨਾਂ ਨੂੰ ਤਕਲੀਫ ਹੋਈ ਤੇ ਉਹਨਾਂ ਨੇ ਅਕਬਰ ਦੇ ਦਰਬਾਰ ਵਿੱਚ ਸ਼ਿਕਾਇਤ ਕਰ ਦਿੱਤੀ। ਅਕਬਰ ਦੇ ਦਰਬਾਰ ਵਿੱਚ ਸ਼ਿਕਾਇਤ ਕਰ ਦਿੱਤੀ। ਹਾਲੇ ਅਕਬਰ ਦੀ ਉਮਰ ਬਹੁਤ ਛੋਟੀ ਹੈ, ਮੈਂ ਹੁਣ ਇੱਥੇ ਜ਼ਿਆਦਾ ਖਿਲਾਰਾ ਨਹੀਂ ਪਾਵਾਂਗਾ ਕਿਉਂਕਿ ਵਕਤ ਵੀ ਨਹੀਂ ਹੈ। ਅਕਬਰ ਦੀ ਉਮਰ ਬਹੁਤ ਛੋਟੀ ਹੈ ਇਸ ਵੇਲੇ ਜਦੋਂ ਉਹ ਲਾਹੌਰ ਵਿੱਚ ਬੈਠਾ ਹੈ। ਇੱਕ ਅਕਬਰ ਹੈ, ਇੱਕ ਔਰੰਗਜ਼ੇਬ ਹੈ। ਇਹਨਾਂ ਦੋ ਬੰਦਿਆਂ ਨੇ ਬਹੁਤ ਰਾਜ ਕੀਤਾ ਲੰਮਾ ਸਮਾਂ। ਸਭ ਤੋਂ ਵੱਧ ਦਿਲਾਂ 'ਚ ਵਸਿਆ ਹੋਇਆ ਅਕਬਰ ਹੈ। ਅਕਬਰ ਦੇ ਕੋਲ ਸ਼ਿਕਾਇਤ ਕੀਤੀ ਬਈ ਗੁਰੂ ਅਮਰਦਾਸ ਜੀ ਨੇ ਗੁਰੂ ਘਰ ਦੀਆਂ ਮਾਨਤਾਵਾਂ ਨੂੰ ਬਦਲ ਦਿੱਤਾ ਹੈ ਜਾਂ ਸਮਾਜ ਵਿੱਚ ਚੱਲ ਰਹੀਆਂ ਗੱਲਾਂ ਨੂੰ ਬਦਲ ਦਿੱਤਾ ਹੈ। ਗੁਰੂ ਅਮਰਦਾਸ ਜੀ ਦੇ ਦਰਬਾਰ 'ਚ ਚਿੱਠੀ ਆਈ। ਸਤਿਗੁਰਾਂ ਨੇ ਉਹ ਚਿੱਠੀ ਸੰਗਤ ਵਿੱਚ ਖੋਲ੍ਹ ਕੇ ਪੜ੍ਹੀ ਵੀ ਕੁਝ ਲੋਕਾਂ ਦਾ ਇਤਰਾਜ਼ ਹੈ ਤੁਹਾਡੇ ਤੇ, ਤੇ ਤੁਸੀਂ ਉਹਨਾਂ ਦਾ ਜਵਾਬ ਦੇਣ ਵਾਸਤੇ ਅਕਬਰ ਦੇ ਦਰਬਾਰ ਲਾਹੌਰ ਵਿੱਚ ਆਵੋ। ਗੁਰੂ ਅਮਰਦਾਸ ਜੀ ਨੇ ਆਪ ਜਾਣਾ ਯੋਗ ਨਾ ਸਮਝਿਆ ਤੇ ਉਹਨਾਂ ਨੇ ਆਪਣੇ ਸੇਵਕ Sikh ਬਾਬੇ ਜੇਠੇ ਨੂੰ ਚੁਣਿਆ। ਕਹਿਣ ਲੱਗੇ, ਪੁੱਤਰ ਤੂੰ ਅਕਬਰ ਦੇ ਦਰਬਾਰ ਜਾਣਾ ਹੈ ਤੇ ਉੱਥੇ ਉਹਨਾਂ ਦੇ ਉਠਾਏ ਹੋਏ ਸ਼ੰਕਿਆਂ ਦਾ ਜਵਾਬ ਦੇਣਾ। ਪਹਿਲਾਂ ਤਾਂ ਹੱਥ ਜੋੜੇ ਕਹਿਣ ਲੱਗੇ, ਪਿਤਾ ਜੀ ਤੁਸੀਂ ਸਮਝਦੇ ਹੋ ਲੋਕੀ ਮਾਵਾਂ ਕੋਲੋਂ ਸਿੱਖ ਲੈਂਦੇ ਨੇ, ਮੇਰੀ ਤਾਂ ਮਾਂ ਕੋਲੋਂ ਵੀ ਸਿੱਖਣ ਦਾ ਮੌਕਾ ਨਾ ਮਿਲਿਆ। ਲੋਕ ਪਿਓ ਕੋਲੋਂ ਸਿੱਖ ਲੈਂਦੇ ਨੇ, ਮੈਂ ਪਿਓ ਕੋਲੋਂ ਵੀ ਨਾ ਸਿੱਖ ਸਕਿਆ। ਲੋਕ ਵਿੱਦਿਅਕ ਅਦਾਰਿਆਂ ਵਿੱਚ ਜਾਂਦੇ ਨੇ, ਮੈਂ ਕਿਸੇ ਵਿੱਦਿਅਕ ਅਦਾਰੇ ਵਿੱਚ ਵੀ ਨਹੀਂ ਗਿਆ।
ਮੇਰੇ ਤੇ ਕਿਰਪਾ ਕਰੋ, ਮੈਨੂੰ ਉਹਨਾਂ ਦੇ ਇੰਨੇ ਵੇਦ ਗ੍ਰੰਥਾਂ ਦੇ ਪੜ੍ਹੇ ਲਿਖੇ ਲੋਕਾਂ ਦੇ ਸਾਹਮਣੇ ਜਵਾਬ ਔਖੇ ਨਾ ਹੋ ਜਾਣ, Sikhi ਦਾ ਰੁਤਬਾ ਕੋਈ ਨੀਵਾਂ ਨਾ ਹੋ ਜਾਏ, ਮੈਨੂੰ ਮੇਰੀ ਗੱਲ ਨਹੀਂ ਹੈ। ਗੁਰੂ ਅਮਰਦਾਸ ਜੀ ਨੇ ਇੱਕ ਬਚਨ ਆਖਿਆ ਸੀ, ਕਹਿੰਦੇ ਪੁੱਤ, ਜਿੰਨਾ ਚਿਰ ਤੂੰ ਬਾਣੀ ਨੂੰ ਪੜ੍ਹ ਕੇ ਜਵਾਬ ਦਵੇਂਗਾ ਨਾ, ਯਾਦ ਰੱਖੀ ਕੋਈ ਉਹਨਾਂ ਦਾ ਸਵਾਲ ਨਹੀਂ ਹੋਵੇਗਾ ਜਿਹਦਾ ਜਵਾਬ ਤੇਰੇ ਕੋਲ ਨਾ ਹੋਵੇ। ਹਰ ਗੱਲ ਦਾ ਤੇਰੇ ਕੋਲ ਜਵਾਬ ਹੋਏਗਾ। ਹੁਣ ਇੱਕ ਪਾਸੇ ਉਹ ਬ੍ਰਾਹਮਣ ਉੱਚ ਜਾਤੀਏ, ਵੇਦ ਗ੍ਰੰਥਾਂ ਦੇ ਵਾਕਬ, ਵੱਡੇ ਵੱਡੇ ਗ੍ਰੰਥ ਲੈ ਕੇ ਆਏ ਹੋਏ, ਦੂਜੇ ਪਾਸੇ ਬਾਬਾ ਜੇਠਾ ਜੀ, ਉਹ ਜਿਹੜਾ ਸਵਾਲ ਕਰਦੇ ਨੇ ਬਾਬਾ ਜੇਠਾ ਜੀ ਬਾਖੂਬੀ ਜਵਾਬ ਦਿੰਦੇ ਨੇ, ਬਹੁਤ ਪਿਆਰ ਨਾਲ ਜਵਾਬ ਦਿੰਦੇ ਨੇ। ਆਖਰਕਾਰ ਉਹਨਾਂ ਦੇ ਜਿੰਨੇ ਉਠਾਏ ਹੋਏ ਸਵਾਲ ਸਨ, ਉਹਨਾਂ ਸਾਰਿਆਂ ਦਾ ਜਵਾਬ ਬਾਬਾ ਜੇਠਾ ਜੀ ਨੇ ਇਸ ਢੰਗ ਨਾਲ ਦਿੱਤਾ, ਅਕਬਰ ਬਾਦਸ਼ਾਹ ਨੂੰ ਕਹਿਣਾ ਪਿਆ ਵੀ ਤੁਸੀਂ ਝੂਠੇ ਹੋ ਤੇ ਗੁਰੂ ਨਾਨਕ ਦੇ ਘਰ ਦੀ ਵਿਚਾਰਧਾਰਾ ਸੱਚੀ ਹੈ। ਨਾਲ ਉਦੋਂ ਬਾਬੇ ਜੇਠੇ ਨੂੰ ਇੱਕ ਗੱਲ ਕਹੀ ਸੀ ਅਕਬਰ ਨੇ, ਕਹਿਣ ਲੱਗੇ ਜੇਠਾ ਜੀ, ਜੇ ਤੁਹਾਡੇ ਘਰ ਦੀ ਵਿਚਾਰ ਇਹੋ ਜਿਹੀ ਹੈ ਨਾ ਗੁਰੂ ਨਾਨਕ ਦੇ ਘਰ ਦੀ, ਤਾਂ ਇੱਕ ਦਿਨ ਕਦੇ ਨਾ ਕਦੇ ਵਕਤ ਆਏਗਾ ਮੈਂ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਖੁਦ ਜਾਵਾਂਗਾ। ਔਰ ਅਕਬਰ ਆਇਆ ਵੀ ਸੀ। ਅਕਬਰ ਦੇ ਦਰਬਾਰ ਵਿੱਚੋਂ ਜਿੱਤ ਹਾਸਲ ਕਰਕੇ ਬਾਬਾ ਜੇਠਾ ਜੀ ਅੱਜ ਆਪਣੇ ਘਰ ਗਏ ਨੇ। ਜੇ ਤੁਹਾਨੂੰ ਯਾਦ ਹੋਏਗਾ, ਜਦੋਂ ਨਾਨੀ ਜਿੰਦਰਾ ਲਾ ਕੇ ਗਈ ਸੀ ਨਾ, ਉਦੋਂ ਇੱਕ ਸਵਾਲ ਪੁੱਛਿਆ ਸੀ, ਨਾਨੀ ਜਿਹੜੇ ਘਰ ਨੂੰ ਅੱਜ ਜਿੰਦਰਾ ਲਾ ਕੇ ਚੱਲੀ, ਕੋਈ ਖੋਲੇਗਾ ਵੀ ਇਹਨੂੰ? ਤੇ ਅੱਜ ਜਦੋਂ ਨਾਨੀ ਦਾ ਲਾਇਆ ਹੋਇਆ ਜਿੰਦਰਾ ਖੋਲਿਆ ਨਾ, ਬਾਬੇ ਜੇਠੇ ਦੀ ਅੱਖਾਂ 'ਚ ਪਾਣੀ ਵਹਿ ਤੁਰਿਆ। ਅੰਦਰ ਜਾ ਕੇ ਜਿੱਥੇ ਆਪਣੀ ਮਾਂ ਦੀ ਯਾਦ ਸੀ, ਜਿੱਥੇ ਆਪਣੇ ਪਿਓ ਦੀ ਯਾਦ ਸੀ, ਉਹਦੇ ਕੋਲ ਖਲੋ ਕੇ ਉੱਚੀ ਉੱਚੀ ਕਹਿੰਦੇ ਨੇ, ਮਾਂ ਦੇਖ, ਤੂੰ ਕਹਿੰਦੀ ਸੀ ਜੇਠਾ ਬਹੁਤ ਵੱਡਾ ਹੋ ਜਾਏਗਾ, ਅੱਜ ਦੇਖ ਤੇਰਾ ਪੁੱਤ ਕਿੱਡਾ ਵੱਡਾ ਹੋ ਗਿਆ, ਅੱਜ ਤੇਰਾ ਪੁੱਤ ਅਕਬਰ ਦੇ ਦਰਬਾਰ ਜਾ ਕੇ ਆਇਆ, ਅੱਜ ਦੇਖ ਤੇਰਾ ਪੁੱਤ ਕਿੱਡਾ ਵੱਡਾ ਹੋ ਗਿਆ, ਅੱਜ ਤੇਰੇ ਪੁੱਤ ਨੂੰ ਗੁਰੂ ਅਮਰਦਾਸ ਜੀ ਦੇ ਦਰ ਤੇ ਥਾਂ ਮਿਲੀ ਹੋਈ ਹੈ, ਅੱਜ ਦੇਖ ਤੇਰਾ ਪੁੱਤ ਕਿੱਡਾ ਵੱਡਾ ਹੋ ਗਿਆ, ਅੱਜ ਪੜ੍ਹੇ ਲਿਖੇ ਲੋਕਾਂ ਦੇ ਵਿਦਵਾਨਾਂ ਦੇ ਸਾਹਮਣੇ ਤੇਰਾ ਜੇਠਾ ਜਵਾਬ ਦੇ ਕੇ ਆਇਆ। ਮਾਂ ਉੱਠ ਕੇ ਦੇਖ ਤੂੰ ਆਪਣੇ ਜੇਠੇ ਨੂੰ, ਪਿਓ ਉੱਠ ਕੇ ਦੇਖ ਤੂੰ ਆਪਣੇ ਜੇਠੇ ਨੂੰ, ਅੱਜ ਦੇਖ ਤੇਰਾ ਜੇਠਾ ਕਿੱਥੇ ਪਹੁੰਚ ਗਿਆ। ਮਾਤਾ ਪਿਤਾ ਦੀ ਯਾਦ ਵਿੱਚ ਆਪਣੇ ਘਰ ਵਿੱਚ ਇਕੱਲਿਆਂ ਆਪਣੇ ਮਾਪਿਆਂ ਨਾਲ ਕੁਝ ਗੱਲਾਂ ਕਰਦੇ ਨੇ। ਇੱਥੋਂ ਹੁਣ ਵਾਪਸ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਜਾਣਾ ਹੈ। ਮਨ ਵਿੱਚ ਬੜੀ ਤਾਂਘ ਹੈ, ਮੈਂ ਕੀ ਲੈ ਕੇ ਜਾਵਾਂ, ਕੀ ਲੈ ਕੇ ਜਾਂਦੇ ਨੇ। ਇਹ ਸਮੁੱਚੀ ਵਿਚਾਰ ਤੇ ਇਸ ਤੋਂ ਅਗਲੀ ਲੜੀ ਆਉਣ ਵਾਲੇ ਸਮੇਂ 'ਚ ਵਿਚਾਰਾਂਗੇ। ਅੱਜ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮੈਂ ਤੁਹਾਡੇ ਕੋਲੋਂ ਖਿਮਾ ਮੰਗਣਾ ਔਰ ਹੱਥ ਜੋੜ ਕੇ ਬੇਨਤੀ ਕਰਦਾ, ਆਓ ਕੋਸ਼ਿਸ਼ ਕਰੀਏ ਗੁਰੂ ਦੀ ਗੋਦ ਵਿੱਚ ਬੈਠ ਕੇ ਸਿੱਖਣ ਦੀ, ਗੁਰੂ ਚਰਨਾਂ ਵਿੱਚ ਬੈਠ ਕੇ ਸਿੱਖਣ ਦੀ। ਜਿਸ ਤਰ੍ਹਾਂ ਅਸੀਂ ਗੁਰੂ ਦੇ ਦੱਸੇ ਰਾਹ ਤੇ ਤੁਰਾਂਗੇ, ਸਾਡੀਆਂ ਸਮੁੱਚੀਆਂ ਮੁਸ਼ਕਲਾਂ ਹੱਲ ਹੋ ਜਾਣਗੀਆਂ। ਉਸੇ ਤਰ੍ਹਾਂ ਦੀ Sikhi ਦੁਬਾਰੇ ਪ੍ਰਗਟ ਹੋ ਜਾਏਗੀ, ਜਿਹੋ ਜਿਹੀ Sikhi ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੀ ਸੀ। ਪਿਆਰ ਨਾਲ ਆਖੋ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।